ਆਹੀ ਗੱਲਾਂ, ਆਹੀ ਜੋ ਕੁਝ ਅੱਜ ਪੰਜਾਬ ਦੇ ਵਿੱਚ ਹੋਇਆ ਤੇ ਹੋ ਰਿਹਾ ਏ, ਇਹੀਓ ਗੱਲਾਂ Bhagwant Maan ਆਪਣੀਆਂ ਸਟੇਜਾਂ ਤੇ ਕਰਦਾ ਹੁੰਦਾ ਸੀ, ਕੇਵਲ ਤੇ ਕੇਵਲ ਲੋਕਾਂ ਨੂੰ ਭਰਮਾਉਣ ਵਾਸਤੇ। ਉਹਦੇ ਪਿੱਛੇ ਤਾਕਤ ਖੜੀ ਸੀ ਦਿੱਲੀ ਦੀ।
ਹਾਂਜੀ ਦੋਸਤੋ, ਜਿਵੇਂ ਆਪਾਂ ਜਾਣਦੇ ਹਾਂ ਕਿ ਭਾਨੇ ਸਿੱਧੂ ਦੇ ਹੱਕ ਦੇ ਵਿੱਚ ਦੋਸਤੋ ਅੱਜ simranjit singh maan ਨੇ ਧੂਰੀ ਵਿਖੇ ਟ੍ਰੇਨਾਂ ਰੋਕਣ ਦਾ ਸੱਦਾ ਦਿੱਤਾ ਸੀ ਤੇ ਪੰਜਾਬ ਦੇ ਲੋਕਾਂ ਨੂੰ ਵੱਡੀ ਗਿਣਤੀ ਦੇ ਵਿੱਚ ਉੱਥੇ ਪਹੁੰਚਣ ਦੇ ਲਈ ਕਿਹਾ ਸੀ। ਪਰ ਦੋਸਤੋ, ਪਹਿਲਾਂ ਹੀ ਪੰਜਾਬ ਸਰਕਾਰ ਦੁਆਰਾ ਕਾਰਵਾਈ ਕਰਕੇ ਜੋ ਐਮਪੀ simranjit singh maan ਨੇ ਪ੍ਰੋਗਰਾਮ ਕੀਤਾ ਸੀ, ਉਸ ਨੂੰ ਫੇਲ ਕੀਤਾ ਗਿਆ ਹੈ। ਐਮਪੀ simranjit singh maan ਨੂੰ ਉਹਨਾਂ ਦੇ ਘਰ ਵਿੱਚ ਹੀ ਨਜ਼ਰਬੰਦ ਕਰ ਦਿੱਤਾ ਗਿਆ ਹੈ। ਹਾਲਾਂਕਿ ਦੋਸਤੋ, ਕੁਝ ਸਿੱਖ ਨੌਜਵਾਨ ਫਿਰ ਵੀ ਰੇਲਵੇ ਟਰੈਕ ਤੇ ਪਹੁੰਚੇ ਤੇ ਉਹਨਾਂ ਨੇ ਰੇਲਾਂ ਰੱਦ ਵੀ ਕੀਤੀਆਂ। ਆਓ ਦੋਸਤੋ, ਪਹਿਲਾਂ ਤੁਸੀਂ ਵੀ ਦੇਖੋ ਪੂਰੀ ਵੀਡੀਓ, ਕੀ ਹੈ ਪੂਰਾ ਮਾਮਲਾ।
ਮਾਨ ਸਾਹਿਬ, ਅੱਜ ਤੁਹਾਡੇ ਵੱਲੋਂ ਧੂਰੀ ਦੇ ਵਿੱਚ ਇੱਕ ਵੱਡਾ ਇਕੱਠ ਕਰਨ ਦੀ ਕਾਲ ਦਿੱਤੀ ਗਈ ਸੀ, ਰੇਲਾਂ ਰੋਕਣੀਆਂ ਸੀ, ਪਰ ਉਸ ਤੋਂ ਪਹਿਲਾਂ ਹੀ ਤੁਹਾਨੂੰ ਘਰ ਦੇ ਵਿੱਚ ਨਜ਼ਰਬੰਦ ਕਰ ਲਿਆ ਗਿਆ। ਇਸ ਤਰ੍ਹਾਂ ਦੀ ਕਾਰਵਾਈ ਨੂੰ ਕਿਸ ਤਰ੍ਹਾਂ ਵੇਖ ਰਹੇ ਹੋ ਜੋ ਸਰਕਾਰ ਦੇ ਵੱਲੋਂ ਕੀਤੀ ਗਈ ਹੈ?
ਮੈਂ ਤਾਂ ਸਮਝਦਾ ਕਿ ਇਹ ਜਮਹੂਰੀਅਤ ਦੇ ਖਿਲਾਫ ਹੈ ਕਿ ਜਿਹੜੇ ਸਾਡੇ ਹੱਕ ਹੈਗੇ ਹੈ ਬੋਲਣ ਦੇ, ਫਿਰਨ ਦੇ, ਸਾਰਾ ਕੁਛ ਇਹ ਪੰਜਾਬ ਤੇ ਸੈਂਟਰ ਸਰਕਾਰ ਸਾਡੇ ਸਿੱਖਾਂ ਦਾ ਖੋਹ ਰਹੀ ਹੈ। ਔਰ ਅੱਜ ਬਜਟ ਸੈਸ਼ਨ ਦੇ ਵਿੱਚ ਮੈਂ ਪੇਸ਼ ਹੋਣਾ ਸੀ ਪਾਰਲੀਮੈਂਟ ਦੇ ਵਿੱਚ, ਜਿਹੜਾ ਮੈਂ ਨਹੀਂ ਹੋ ਸਕਿਆ। ਇਸ ਦੀ ਰਿਪੋਰਟ ਅਸੀਂ ਸਪੀਕਰ ਲੋਕ ਸਭਾ ਨੂੰ ਭੇਜ ਦਿੱਤੀ ਹੈ ਕਿ ਮੈਨੂੰ ਹਾਊਸ ਅਰੈਸਟ ਕੀਤਾ ਗਿਆ ਤੇ ਮੈਂ ਬਾਹਰ ਕਿਤੇ ਜਾ ਨਹੀਂ ਸਕਦਾ ਹੈਗਾ।
ਜੀ ਮਾਨ ਸਾਹਿਬ, ਜਿਸ ਤਰੀਕੇ ਦੇ ਨਾਲ ਲਗਾਤਾਰ ਖਬਰਾਂ ਆ ਰਹੀਆਂ ਨੇ ਕਿ ਜਿਹੜੇ ਬੰਦੇ ਉਸ ਪ੍ਰਦਰਸ਼ਨ ਦੇ ਵਿੱਚ ਪਹੁੰਚ ਰਹੇ ਸੀ, ਉਹਨਾਂ ਸਾਰਿਆਂ ਨੂੰ ਰਸਤੇ ਦੇ ਵਿੱਚ ਡਿਟੇਨ ਕੀਤਾ ਗਿਆ। ਜਿੱਥੋਂ ਵੀ ਪੁਲਿਸ ਨੂੰ ਜਿਹੜੀ ਆ ਕਿਤੋਂ ਕੋਈ ਕਲੂ ਮਿਲਿਆ, ਉੱਥੋਂ ਹੀ ਜਿਹੜਾ ਤੁਹਾਡੇ ਪਾਰਟੀ ਦੇ ਵੱਡੇ ਸਮਰਥਕ ਨੇ ਜਿਨ੍ਹਾਂ ਨੂੰ ਘਰਾਂ ਦੇ ਵਿੱਚੋਂ ਵੀ ਡਿਟੇਨ ਕੀਤਾ ਗਿਆ।
ਹਾਂ, ਮੇਰਾ ਮਤਲਬ ਹੈ ਇਹ ਸਾਡੀ ਜਿਹੜੀ ਆਜ਼ਾਦੀ ਹੈ ਉਸ ਦੇ ਉੱਤੇ ਸਾਡਾ ਹੱਕ ਜਿਹੜਾ ਹੈਗਾ ਉਹ ਖੋਹ ਲਿਆ ਹੈ ਪੰਜਾਬ ਦੀ ਸਰਕਾਰ ਨੇ ਤੇ ਸੈਂਟਰ ਦੀ ਸਰਕਾਰ ਨੇ। ਤੇ ਅਸੀਂ ਬਹੁਤ ਵੱਡਾ ਤਾਂ ਵੀ ਪ੍ਰੋਟੈਸਟ ਕੀਤਾ ਕਿਉਂ ਕਰਕੇ ਗ੍ਰਿਫਤਾਰੀਆਂ ਸਾਰੇ ਪੰਜਾਬ ਤੇ ਹਰਿਆਣੇ ਦੇ ਵਿੱਚ ਹੋ ਰਹੀਆਂ ਸਾਡੇ ਪਾਰਟੀ ਮੈਂਬਰਸ ਦੀਆਂ, ਜਿਹਦਾ ਮਤਲਬ ਹੈ ਕਿ ਇਹ ਮੂਵਮੈਂਟ ਬਹੁਤ ਜਗ੍ਹਾ ਤੱਕ ਵੱਧ ਗਈ ਹੈ, ਜਿਹੜਾ ਇੱਕਦਮ ਰੋਕ ਲਾਤੀ ਕਿ ਅਸੀਂ ਧੂਰੀ ਨਹੀਂ ਜਾ ਸਕਦੇ ਹੈਗੇ।
ਜੀ ਮਾਨ ਸਾਹਿਬ, ਪੰਜਾਬ ਦੇ ਕਈ ਹਿੱਸਿਆਂ ਦੇ ਵਿੱਚ ਇਸ ਜੋ ਭਾਨਾ ਸਿੱਧੂ ਨੂੰ ਲੈ ਕੇ ਤੁਸੀਂ ਪ੍ਰੋਟੈਸਟ ਕਰਨਾ ਸੀ, ਇਸ ਸਬੰਧ ਦੇ ਵਿੱਚ ਧਾਰਾ 144 ਲਾਗੂ ਕਰ ਦਿੱਤੀ ਗਈ ਆ। ਇਸ ਨੂੰ ਕਿੱਦਾਂ ਵੇਖਦੇ ਹੋ? ਕਿਉਂਕਿ ਸੰਗਰੂਰ ਏਰੀਆ ਹੋਵੇ ਜਾਂ ਵੱਖੋ ਵੱਖਰੇ ਏਰੀਆ ਦੇ ਵਿੱਚ ਜਿਹੜੀ ਇਹ ਧਾਰਾ 144 ਲਾਗੂ ਕੀਤੀ ਗਈ ਹੈ।
ਹਾਂ, ਮੇਰਾ ਮਤਲਬ ਹੈ ਸਾਡਾ ਆਜ਼ਾਦੀ ਦਾ ਜਿਹੜਾ ਹੱਕ ਹੈ ਉਹ ਲਿਆ ਗਿਆ ਜਿਹੜਾ ਕਿ ਜ਼ਬਰ ਹੁੰਦਾ ਹੈ, ਤੇ ਇਹਦੇ ਨਾਲ ਜਿਹੜੀ ਇੱਥੋਂ ਦਾ ਵਾਤਾਵਰਨ ਹੈ, ਇਹ ਖਰਾਬ ਹੋ ਰਿਹਾ। ਅਸੀਂ ਅਮਨ ਪਸੰਦ ਤਰੀਕੇ ਦੇ ਨਾਲ ਚੱਲੇ ਸੀਗੇ ਔਰ ਅਸੀਂ ADGP Shukla ਨੂੰ ਵੀ ਕਿਹਾ ਸੀਗਾ ਕਿ ਅਸੀਂ ਅਮਨ ਪਸੰਦ ਤਰੀਕੇ ਨਾਲ ਇਹਨੂੰ ਭਾਣੇ ਸਿੱਧੂ ਨੂੰ ਛੁਡਾਉਣਾ ਹੈ, ਉਹਨੂੰ ਛੱਡੋ। ਤੇ ਸਾਡਾ ਮਕਸਦ ਬਿਲਕੁਲ ਹੈ ਨਹੀਂ ਕਿ ਅਸੀਂ ਕਿਸੇ ਤਰ੍ਹਾਂ ਦੀ ਇਹ ਗੜਬੜ ਕਰਵਾਈਏ।
ਜੀ
ਅਸੀਂ ਪੀਸਫੁਲੀ ਹਰੇਕ ਚੀਜ਼ ਕਰਨਾ ਚਾਹੁੰਦੇ ਹਾਂ। ਇਹ ਸਰਕਾਰ ਨੂੰ ਪਹਿਲਾਂ ਹੀ ਅਸੀਂ ਦੱਸ ਦਿੱਤਾ ਸੀ।
ਮਾਨ ਸਾਹਿਬ, ਇਸ ਤੋਂ ਅਗਲਾ ਪ੍ਰੋਗਰਾਮ ਕੀ ਹੋਣ ਵਾਲਾ ਤੁਹਾਡੇ ਵੱਲੋਂ, ਜਿਸ ਤਰੀਕੇ ਨਾਲ ਅੱਜ ਦੇ ਪ੍ਰੋਗਰਾਮ ਨੂੰ ਤੁਹਾਡੇ ਨੂੰ ਤਾਰਪੀਡੋ ਕਰਨ ਦੀ ਕੋਸ਼ਿਸ਼ ਰਹੀ ਹੈ ਪੁਲਿਸ ਦੇ ਵੱਲੋਂ ਵੀ?
ਉਹ ਹੁਣ ਸੀਨੀਅਰ ਪਾਰਟੀ ਮੈਂਬਰਸ ਦੇ ਨਾਲ ਮੀਟਿੰਗ ਕਰਾਂਗੇ ਤੇ ਫਿਰ ਅਗਲਾ ਪ੍ਰੋਗਰਾਮ ਦੇਵਾਂਗੇ, ਜਿਹਦੇ ਨਾਲ ਇਹ ਸਰਕਾਰ ਨੂੰ ਪਤਾ ਲੱਗੇ ਕਿ ਜਿਹੜੀ ਸਿੱਖ ਕੌਮ ਹੈ, ਪੰਜਾਬੀ ਹੈ, ਉਹ ਇਹ ਜ਼ਬਰ ਨੂੰ ਬਰਦਾਸ਼ਤ ਨਹੀਂ ਕਰਨਗੇ। ਔਰ ਆਮ ਪਾਰਟੀ ਦੀਆਂ ਜੜ੍ਹਾਂ ਹੈ ਨਹੀਂ ਗੀਆਂ ਤੇ ਇਹਨਾਂ ਨੂੰ ਇਸ ਤਰ੍ਹਾਂ ਦਾ ਜ਼ਬਰ ਨਹੀਂ ਕਰਨਾ ਚਾਹੀਦਾ, ਕਿਉਂ ਕਰਕੇ ਪਿੰਡਾਂ ਤੱਕ ਇਹਨਾਂ ਦੀ ਪਹੁੰਚ ਹੈ ਨਹੀਂ ਗੀ ਤੇ ਇਹ ਇਕੱਲੇ ਰਹਿ ਜਾਣਗੇ ਜੇ ਜ਼ਬਰ ਕਰਨਗੇ।
ਜੀ, ਜਿਸ ਤਰੀਕੇ ਨਾਲ ਭਾਨੇ ਸਿੱਧੂ ਤੇ ਲਗਾਤਾਰ ਪਰਚੇ ਹੋ ਰਹੇ ਨੇ, ਬੀਤੇ ਦਿਨ ਵੀ ਉਸ ਨੂੰ ਮੋਹਾਲੀ ਦੀ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ, ਜਿੱਥੋਂ ਭਾਨਾ ਸਿੱਧੂ ਬਿਆਨ ਦਿੰਦਾ ਕਿ ਜਿਹੜੀ ਸੱਚ ਦੀ ਜੰਗ ਹੈ ਮੈਂ ਜਾਰੀ ਰੱਖਾਂਗਾ, ਇਸੇ ਕਦਰ ਜਿਹੜਾ ਚੱਲਦਾ ਰਹੂਗਾ ਜਿੰਨਾ ਤੁਸੀਂ ਮੇਰੇ ਤੇ ਟੌਰਚਰ ਕਰਨਾ ਤੁਸੀਂ ਕਰ ਸਕਦੇ ਹੋ।
ਇਹ ਬੜੀ ਚੰਗੀ ਗੱਲ ਹੈ ਜੀ, ਘਬਰਾਇਆ ਨਹੀਂ ਭਾਨਾ ਸਿੱਧੂ ਤੇ ਅਸੀਂ ਉਹਦੇ ਨਾਲ ਖੜ੍ਹੇ ਹਾਂ। ਇਸੇ ਕਰਕੇ ਜਿਹੜੇ ਬੰਦੇ ਦਲੇਰ ਹੁੰਦੇ ਆ, ਉਹਦੇ ਨਾਲ ਸਾਰੇ ਖੜ੍ਹੇ ਹੋ ਜਾਂਦੇ ਆ ਫਿਰ। ਤੇ ਜ਼ਬਰ ਕਦੇ ਵੀ ਪੰਜਾਬ ਦੇ ਵਿੱਚ ਬਰਦਾਸ਼ਤ ਨਹੀਂ ਕੀਤਾ ਗਿਆ। ਤੇ ਭਗਵੰਤ ਜੀ ਨੂੰ ਮੈਂ ਬੇਨਤੀ ਕਰਦਾ ਕਿ ਇਸ ਨੂੰ ਖਤਮ ਕਰੋ ਤੇ ਸੁਲ੍ਹਾ ਦਾ ਹੱਥ ਵਧਾਓ, ਜਿਹਦੇ ਨਾਲ ਅਸੀਂ ਆਪਣਾ ਇਲਾਕਿਆਂ ਦੇ ਵਿੱਚ ਡਿਵੈਲਪਮੈਂਟ ਕਰਾ ਸਕੀਏ ਤੇ ਜਿਹੜੇ ਕੰਮ ਅਜੇ ਰਹਿੰਦੇ ਆ ਉਹ ਖਤਮ ਤੇ ਮੁਕੰਮਲ ਕਰਾਈਏ। ਤੇ ਇਸ ਤਰ੍ਹਾਂ ਹਫੜਾ ਦਫੜੀ ਫੈਲਾਉਣ ਦੀ ਕੋਈ ਜ਼ਰੂਰਤ ਨਹੀਂ ਹੈ, ਕਿਉਂ ਕਰਕੇ ਸਾਰਾ ਪੀਸਫੁਲ ਤੇ ਅਮਨ ਪਸੰਦ ਤਰੀਕੇ ਦੇ ਨਾਲ ਅਸੀਂ ਚੱਲ ਰਹੇ ਹਾਂ।
ਬਤੌਰ ਮੈਂਬਰ ਪਾਰਲੀਮੈਂਟ ਇਸ ਸਾਰੇ ਮਸਲੇ ਦੀ ਕੋਈ ਰਿਪੋਰਟ ਕੇਂਦਰ ਦੀ ਸਰਕਾਰ ਦੇ ਕੋਲ ਜਾਂ ਜੋ ਹੋਮ ਅਫੇਅਰ ਹੈ ਉਸ ਦੇ ਕੋਲ ਕੋਈ ਰਿਪੋਰਟ ਤੁਹਾਡੇ ਵੱਲੋਂ ਕੋਈ ਦਾਇਰ ਕੀਤੀ ਜਾਏਗੀ?
ਹਾਂ, ਅਸੀਂ ਕਰਾਂਗੇ ਤੇ ਬਾਹਰ ਦੇ ਸਿੱਖਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਜਿੰਨੀਆਂ ਵੀ ਤੁਹਾਡੇ ਮੁਲਕਾਂ ਦੇ ਵਿੱਚ ਇੰਡੀਆ ਦੇ ਸਫੀਰਖਾਨੇ ਹੈਗੇ ਹੈ, ਉੱਥੇ ਤੁਸੀਂ ਈਮੇਲ ਭੇਜ ਕੇ ਉਹਨਾਂ ਨੂੰ ਦੱਸੋ ਕਿ ਇਹ ਜ਼ਬਰ ਇਹ ਸਿੱਖਾਂ ਦੇ ਉੱਤੇ ਜਿਹੜਾ ਕਰ ਰਹੇ ਹੋ, ਇਹ ਬਰਦਾਸ਼ਤ ਨਹੀਂ ਹੋ ਰਿਹਾ।
ਜੀ ਮਾਨ ਸਾਹਿਬ, ਇਸ ਤੋਂ ਬਾਅਦ ਜਦੋਂ ਤੱਕ ਤੁਹਾਨੂੰ ਘਰੇ ਰੱਖਿਆ ਜਾਏਗਾ, ਕਿ ਇਸ ਤੋਂ ਬਾਅਦ ਤੁਸੀਂ ਪਾਰਲੀਮੈਂਟ ਸੈਸ਼ਨ ਲਈ ਇੱਥੋਂ ਨਿਕਲੋਗੇ ਜਾਂ ਵਾਪਸ ਸੰਗਰੂਰ ਜਾਓਗੇ ਇਸ ਤੋਂ ਬਾਅਦ?
ਵਾਪਸ ਸੰਗਰੂਰ ਤਾਂ ਹਾਲ ਦੀ ਘੜੀ ਦੇਖੂੰਗਾ, ਪਰ ਪਾਰਲੀਮੈਂਟ ਦਾ ਵੀ ਕੰਮ ਹੈਗਾ, ਉੱਥੇ ਵੀ ਜਾਣਾ ਹੈਗਾ। ਹੁਣ ਜਿੰਨਾ ਚਿਰ ਅਗਲੀ ਮੀਟਿੰਗ ਨਹੀਂ ਹੁੰਦੀ ਤੇ ਅਗਲਾ ਫੈਸਲਾ ਨਹੀਂ ਹੁੰਦਾ ਕਿ ਆਪਾਂ ਨੇ ਕੀ ਐਕਸ਼ਨ ਕਰਨਾ, ਉਨਾ ਚਿਰ ਤਾਂ ਮੈਂ ਨਹੀਂ ਕਹਿ ਸਕਦਾ ਕਿ ਅਗਲਾ ਮੇਰਾ ਪ੍ਰੋਗਰਾਮ ਕੀ ਹੋਊਗਾ, ਕਿਉਂ ਕਰਕੇ ਮੈਂ ਤਾਂ ਲੌਕਅਪ ਦੇ ਵਿੱਚ ਹੈਗਾ ਇੱਥੇ।
ਪ੍ਰਸ਼ਾਸਨ ਦੇ ਵੱਲੋਂ ਕਿਸੇ ਕਿਸਮ ਦੀ ਮੀਟਿੰਗ ਦਾ ਸੱਦਾ ਹੁਣ ਤੱਕ ਤੁਹਾਨੂੰ ਆਇਆ?
ਨਹੀਂ, ਸਾਨੂੰ ਕੋਈ ਮੀਟਿੰਗ ਦਾ ਸੱਦਾ ਨਹੀਂ ਆਇਆ।
ਕੋਈ ਪ੍ਰਸ਼ਾਸਨਿਕ ਅਧਿਕਾਰੀ ਤੁਹਾਡੇ ਨਾਲ ਮੁਲਾਕਾਤ ਕਰਨ ਲਈ ਪਹੁੰਚੇ ਹੋਣ, ਜਿਨ੍ਹਾਂ ਦੇ ਵੱਲੋਂ ਇਸ ਸਾਰੇ ਸਬੰਧ ਦੇ ਵਿੱਚ ਗੱਲਬਾਤ ਕੀਤੀ ਹੋਵੇ ਤੁਹਾਡੇ ਨਾਲ?
ਹਾਂ, SSP ਦਾ ਟੈਲੀਫੋਨ ਆਇਆ, DSP ਸਾਹਿਬ ਇੱਥੇ ਆਏ ਹੋਏ ਹੈ। ਮੇਰਾ ਮਤਲਬ ਹੈ ਕਿ ਪੁਲਿਸ ਵੱਲੋਂ ਕੋਈ ਸਾਨੂੰ ਸ਼ਿਕਾਇਤ ਨਹੀਂ ਹੈ। ਇਹ ਆਪਣੀ ਡਿਊਟੀ ਕਰ ਰਹੇ ਹੈ ਜਿਵੇਂ ਇਹਨਾਂ ਨੂੰ ਹੁਕਮ ਹੋਇਆ ਸਰਕਾਰ ਦਾ, ਪਰ ਵੈਸੇ ਇਹਨਾਂ ਨੇ ਕੋਈ ਤੰਗ ਤੁੰਗ ਤਾਂ ਸਾਨੂੰ ਕਿਸੇ ਨੂੰ ਕੀਤਾ ਨਹੀਂ ਹੈ।
ਜਿਸ ਤਰੀਕੇ ਦੇ ਨਾਲ ਘਰ ਨੂੰ ਆਲੇ ਦੁਆਲੇ ਤੁਹਾਡੇ ਨੂੰ ਸਾਰੇ ਪਾਸਿਓਂ ਘੇਰਾ ਪਾ ਲਿਆ ਗਿਆ, ਪਿੱਛੋਂ ਜੋ ਖੇਤਾਂ ਦੇ ਜ਼ਰੀਏ ਰਸਤਾ ਜਾਂਦਾ ਉਸ ਦੇ ਉੱਤੇ ਵੀ ਪੁਲਿਸ ਲਾਈ ਗਈ ਹੈ, ਇਹ ਸਾਰੀਆਂ ਤਸਵੀਰਾਂ ਨੂੰ ਤੁਸੀਂ ਕਿੱਦਾਂ ਵੇਖਦੇ ਹੋ?
ਇਹ ਮੈਂ ਦੇਖਦਾ ਕਿ ਸਰਕਾਰ ਸਮਝਦੀ ਹੈ ਮੈਂ ਨੱਠ ਸਕਦਾ ਤੇ ਬਾਰਡਰ ਪਾਰ ਕਰ ਸਕਦਾ, ਤੇ ਇਹ ਤਾਂ ਤਾਰੀਫ ਦੀ ਗੱਲ ਹੈ ਕਿ ਸਰਕਾਰ ਅਜੇ ਵੀ ਸਮਝਦੀ ਹੈ ਕਿ ਇਹ ਬੰਦਾ ਇਹ ਨਿਕਲ ਸਕਦਾ ਹੈ ਸਾਡੀ ਹਿਰਾਸਤ ਦੇ ਵਿੱਚੋਂ।
ਠੀਕ ਹੈ।
ਚਾਹੁੰਦੇ ਹੋ ਤੇ ਇਹ ਕਦੇ ਵੀ ਮੁਮਕਿਨ ਨਹੀਂ ਹੋਣਾ, ਕਿਉਂਕਿ ਜਿਹੜੇ ਪੰਜਾਬ ਦੇ ਆਗੂ ਸਾਹਿਬਾਨ ਨੇ, ਅਕਾਲੀ ਦਲ ਅੰਮ੍ਰਿਤਸਰ ਦੇ ਸਾਡੇ ਵਰਕਰ ਨੇ, ਸਾਡੇ ਜਿੰਨੇ ਵੀ ਲੀਡਰ ਸਾਹਿਬਾਨ ਨੇ, ਉਹ ਆਪਣੇ ਆਪਣੇ ਹੋਰ ਪੰਜਾਬ ਨੂੰ ਚਾਹਣ ਵਾਲੇ ਜਿਹੜੇ ਸਾਡੇ ਨੌਜਵਾਨੀ ਹੈ ਉਹ ਘਰਾਂ ਚੋਂ ਬਾਹਰ ਆ ਚੁੱਕੀ ਹੈ। ਉਹਨਾਂ ਨੇ ਤਹੱਈਆ ਕਰ ਲਿਆ ਕਿ ਧੁਰੀ ਜਿਹੜਾ ਅੱਜ ਕਾਲ ਦਿੱਤੀ ਹੈ, ਜਿੱਥੇ ਵੀ ਉਹਨਾਂ ਨੂੰ ਲੱਗ ਰਿਹਾ ਵੀ ਇੱਥੇ ਰੇਲਵੇ ਲਾਈਨ ਤੇ ਉਹ ਇਕੱਠੇ ਹੋ ਕੇ ਰੋਕ ਸਕਦੇ ਆ, ਉਹ ਉੱਥੇ ਹੀ ਅਸੀਂ ਮੈਸੇਜ ਦਿੰਦੇ ਆ ਕਿ ਜਿਵੇਂ ਪੁਲਿਸ ਅੱਜ ਸਾਨੂੰ ਰੋਕ ਰਹੀ ਆ, ਲੇਕਿਨ ਜਿੰਨੇ ਵੀ ਵਰਕਰ, ਆਗੂ, ਮੈਂਬਰ ਸਾਹਿਬਾਨ ਜਾਂ ਸਾਡੇ ਨੌਜਵਾਨੀ ਹੈ, ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਜਿੱਥੇ ਵੀ ਆਪਣੇ ਘਰਾਂ ਚੋਂ ਬਾਹਰ ਨਿਕਲਣ, ਇਕੱਠੇ ਹੋਣ। ਔਰ ਜੇਕਰ ਇਹ ਆਪਾਂ ਅੱਜ ਇਹ ਰੇਲਾਂ ਜਾਮ ਕਰ ਦਿੰਨੇ ਆ ਤੇ ਸਰਕਾਰ ਜਿਹੜੀ ਆ ਇਹ ਫੇਰ ਹੀ ਜਿਹੜਾ ਇਹ ਜ਼ੁਲਮ ਬੰਦ ਕਰੂਗੀ। ਹੋਰ ਸਾਡੇ ਅੱਗੇ ਇਹ ਲੋਕਤੰਤਰ ਤਰੀਕੇ ਦੇ ਵਿੱਚ ਸਾਡੇ ਕੋਲ ਹੋਰ ਕੋਈ ਰਾਹ ਨਹੀਂ ਹੈ। ਤੇ ਇਹੀ ਸਾਡੀ ਬੇਨਤੀ ਹੈ ਸਮੁੱਚੇ ਨੌਜਵਾਨਾਂ ਨੂੰ ਕਿ ਆਪਣੇ ਆਪਣੇ ਘਰਾਂ ਚੋਂ ਬਾਹਰ ਨਿਕਲੋ ਔਰ ਇਹ ਪੰਜਾਬ ਦੀ ਸਰਕਾਰ ਜਿਹੜਾ ਜ਼ਾਲਮ ਜਿਹੜਾ ਰਵੱਈਆ ਅਪਣਾਇਆ ਹੋਇਆ ਹੈ ਇਹ ਬੰਦ ਕਰੇ।
ਧੂਰੀ ਵਾਲਾ ਅੱਜ ਕੋਈ ਟ੍ਰੇਨ ਨਹੀਂ ਜਾਣ ਦੇਣੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਲੇਰ ਸਾਹਿਬ ਪਹੁੰਚੇ ਨੇ।
ਜੋ ਪ੍ਰਧਾਨ ਸਾਹਿਬ ਦੀ ਮਤਲਬ ਕਿ ਕੱਲ ਕਾਲ ਸੀ ਕਿ ਧੂਰੀ ਵਾਲਾ ਨਾ ਅਸੀਂ ਗੱਡੀ ਜਾਣ ਦੇਣੀ ਹੈ ਨਾ ਆਉਣ ਦੇਣੀ ਹੈ, ਇਹਨਾਂ ਨੇ ਡਾਇਵਰਟ ਕਰਤੀਆਂ। ਇਹ ਸਾਡੀ ਪਾਰਟੀ ਦੀ ਜਿੱਤ ਹੈ। ਆ ਹੁਣ ਬਲੇਰ ਸਾਹਿਬ ਬਾਬਾ ਲਹਿਣਾ ਸਿੰਘ ਜੀ ਆਏ ਨੇ, ਇਹ ਵੀ ਆਪਣੇ ਵਿਚਾਰ ਪੇਸ਼ ਕਰਨਗੇ। ਬਲੇਰ ਸਾਹਿਬ ਬੋਲੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਅੱਜ ਪੰਜਾਬ ਦੇ ਨੌਜਵਾਨਾਂ ਦੇ ਭਵਿੱਖ ਦਾ ਮਸਲਾ ਹੈ।
ਉਹਨਾਂ ਦੀ ਜਿਹੜੀ ਹੈ ਪੰਜਾਬ ਦੀ ਜਵਾਨੀ ਨੂੰ ਟੇਢੇ ਢੰਗ ਨਾਲ ਗ੍ਰਿਫਤਾਰ ਕਰਕੇ ਤੇ ਨਜਾਇਜ਼ ਪਰਚੇ ਪਾ ਕੇ ਤੇ ਉਹਨਾਂ ਦੇ ਪਰਿਵਾਰ ਦੇ ਜੀਆਂ ਤੇ ਵੀ ਪਰਚੇ ਪਾ ਕੇ, ਜਿਨ੍ਹਾਂ ਦਾ ਕੋਈ ਕਸੂਰ ਨਹੀਂ, ਜਿਨ੍ਹਾਂ ਨੇ ਸਿਰਫ ਇੰਨੀ ਗੱਲ ਕੀਤੀ ਹੈ ਕਿ ਪੰਜਾਬ ਦੇ ਲੋਕ ਨਸ਼ਾ ਮੁਕਤ ਹੋਣ ਤੇ ਆਪਣੇ ਪੰਜਾਬ ਨੂੰ ਸੰਭਾਲਣ, ਤੇ ਉਹਨਾਂ ਹੀ ਲੋਕਾਂ ਦੀ ਆਵਾਜ਼ ਨੂੰ ਦਬਾਉਣ ਵਾਸਤੇ ਇਹ ਜ਼ਾਲਮ ਸਰਕਾਰ ਨੇ ਜਿਸ ਤਰੀਕੇ ਨਾਲ ਕਿਤੇ ਪਹਿਲੀਆਂ ਗੌਰਮੈਂਟਾਂ ਨੇ ਸਾਡੇ ਨੌਜਵਾਨਾਂ ਨੂੰ ਵੱਢ ਕੇ ਨਾਲ ਅੱਜ ਇਹ ਨਸ਼ੇ ਦੇ ਨਾਲ ਤੇ ਆ ਗ੍ਰਿਫਤਾਰੀਆਂ ਦੇ ਨਾਲ ਸਾਨੂੰ ਦਬਾਉਣਾ ਚਾਹੁੰਦੇ ਆ। ਸਾਡੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਜਿਹੜਾ ਹੈ, ਇਹ ਹਮੇਸ਼ਾ ਹੀ ਇਹਨਾਂ ਨੇ ਪੰਜਾਬ ਦੀ ਤੇ ਪੰਜਾਬੀਅਤ ਦੀ ਤੇ ਕੌਮ ਦੀ ਗੱਲ ਕੀਤੀ ਹੈ ਤੇ ਅੱਜ ਲੋੜ ਹੈ ਨੌਜਵਾਨਾਂ ਨੂੰ ਵੀ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ ਤੇ ਹਮ ਖਿਆਲੀ ਸਾਰੇ ਸੱਜਣਾ ਦਾ, ਸਾਰੀਆਂ ਜਥੇਬੰਦੀਆਂ ਦਾ ਸਾਥ ਦੇ ਕੇ ਪੰਜਾਬ ਦੇ ਵਿੱਚੋਂ ਰੇਲਾਂ ਗੁਜ਼ਰਦੀਆਂ ਹੈ, ਇਹ ਮਾਲ ਵੀ ਇੱਥੋਂ ਖੜਦੀਆਂ ਹੈ ਤੇ ਇੱਥੋਂ ਹੀ ਰਿਜ਼ਕ ਖੜ ਕੇ ਇੱਥੇ ਹੀ ਡਾਂਗ ਸੋਟਾ ਫੇਰਦੀਆਂ ਹੈ। ਇਹ ਰੇਲਾਂ ਵੀ ਰੁਕਣੀਆਂ ਚਾਹੀਦੀਆਂ ਹੈ। ਇਹ ਪੰਜਾਬ ਦਾ ਜਿਹੜਾ ਸਿਸਟਮ bhagwant maan ਨੇ ਸ਼ੁਰੂ ਕੀਤਾ ਹੈ, ਉਹਨੂੰ ਨੱਥ ਪਾਉਣ ਵਾਸਤੇ ਸਾਨੂੰ ਡੀਸੀ ਦਫ਼ਤਰਾਂ ਦੇ ਗਾੜੀ ਮੁਰਦਾਬਾਦ ਨਿਕਲਣਾ ਚਾਹੀਦਾ ਨਾ।
bhagwant maan ਮੁਰਦਾਬਾਦ,
ਜਿਹੜੇ ਸਾਡੇ ਡਿਬਰੂਗੜ੍ਹ ਵਾਲੇ ਸਿੰਘ ਹੈ, ਉਹਨਾਂ ਨੂੰ ਬਾਹਰ ਕਢਾ ਸਕਾਂਗੇ।
ਅੰਮ੍ਰਿਤਪਾਲ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ। ਅਸੀਂ ਅੱਜ ਤੱਕ ਤਿਹਾੜ ਜੇਲ੍ਹ ਵੇਲੇ ਬਾਹਰ ਕਢਾ ਸਕੇ ਆ। ਸਾਨੂੰ ਜੇ ਇਹ ਸਾਰਾ ਕੁਝ ਕਰਨਾ ਹੈ ਤੇ ਫਿਰ ਇਹਨਾਂ ਸਰਕਾਰਾਂ ਨੂੰ ਨੱਥ ਪਾਉਣ ਵਾਸਤੇ ਇਹ ਰੇਲਾਂ ਜਿੰਦਾਬਾਦ, ਜਿੰਦਾਬਾਦ ਵੀ ਰੋਕਣੀਆਂ ਪੈਣਗੀਆਂ ਤੇ ਸਾਨੂੰ ਕਚਹਿਰੀਆਂ ਵੀ ਬੰਦ ਕਰਨੀਆਂ ਪੈਣਗੀਆਂ।
bhana sidhu ਜਿੰਦਾਬਾਦ,
ਸਾਡਾ ਕੋਈ ਭਵਿੱਖ ਨਹੀਂ।
ਜਥੇਦਾਰ ਹਵਾਰਾ ਜਿੰਦਾਬਾਦ,
ਆਪਣਾ ਭਵਿੱਖ ਬਣਾਉਣ ਵਾਸਤੇ ਸਰਦਾਰ simranjit singh maan ਨੇ ਜਿਹੜੀ ਕਾਲ ਦਿੱਤੀ ਅੱਜ ਦੀ, ਅੱਜ ਦੀਆਂ ਸਰਕਾਰਾਂ ਕੀ ਸੈਂਟਰ ਤੱਕ ਹਿੱਲੀਆਂ ਪਈਆਂ ਐ।
ਬੰਦੀ ਸਿੰਘ ਰਿਹਾ ਕਰੋ।
ਜਦੋਂ ਕੌਮ ਦਾ ਲੀਡਰ ਕੋਈ ਕਾਲ ਦਿੰਦਾ ਹੈ, ਸਰਕਾਰਾਂ ਨੂੰ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ। ਅੱਜ ਉਹਨਾਂ ਨੂੰ ਨਜ਼ਰਬੰਦ ਕਰਕੇ ਸਾਬਤ ਕਰਨਾ ਚਾਹੁੰਦੇ ਆ ਕਿ ਕੌਮੀਅਤ ਦੀ ਆਵਾਜ਼ ਬੰਦ ਕੀਤੀ ਜਾਵੇ, ਨਹੀਂ ਹੋ ਸਕਦੀ। ਤੇ ਪੰਜਾਬ ਦੇ ਨੌਜਵਾਨ ਆਪਣੀ ਜੇ ਕੱਲੇ ਕੱਲੇ ਜੇਲ੍ਹ ਜਾਣਾ ਚਾਹੁੰਦੇ ਆ ਤੇ ਤੁਰੇ ਜਾਣ, ਤੇ ਜੇ ਅਸੀਂ ਪਹਿਲੇ ਜਿਹੜੇ ਕੀਤੇ ਆ ਤੇ ਅੱਜ ਵਾਲੇ ਇਹਨਾਂ ਨੂੰ ਬਾਹਰ ਕਢਾਉਣਾ ਚਾਹੁੰਦੇ ਆ, ਤੇ ਅੱਜ ਅਸੀਂ ਬੇਨੜਾ ਜਿਹੜਾ ਫਾਟਕ ਹੈ ਸੰਗਰੂਰ ਦੇ ਵਿੱਚ ਉਹ ਜਾਮ ਕੀਤਾ ਹੈ। ਇਸੇ ਤਰੀਕੇ ਨਾਲ ਮਾਝੇ, ਮਾਲਵੇ, ਦੁਆਬੇ ਦੇ ਫਾਟਕ ਆਪੋ ਆਪਣਾ ਫਰਜ਼ ਸਮਝ ਕੇ ਨੌਜਵਾਨਾਂ ਨੂੰ ਬੰਦ ਕਰ ਦੇਣੇ ਚਾਹੀਦੇ ਆ। ਮੈਂ ਇੰਨੀਆਂ ਬੇਨਤੀਆਂ ਨਾਲ ਬਾਬਾ ਲਹਿਣਾ ਸਿੰਘ ਨੂੰ ਬੇਨਤੀ ਕਰਦਾ ਕਿ ਤੁਸੀਂ ਵੀ ਮੈਸੇਜ ਤਰੀਕੇ ਨਾਲ।
ਜੀ ਨੂੰ ਮੈਂ ਬੇਨਤੀ ਕਰਦਾ ਕਿ ਉਹ ਵੀ ਆਪਣੇ ਵਿਚਾਰ ਪੇਸ਼ ਕਰਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਸਮਾਂ ਆ ਗਿਆ ਹੈ ਸਾਰੇ ਪੰਜਾਬ ਨੂੰ, ਪੰਜਾਬੀਆਂ ਨੂੰ ਬੜੀ ਗੰਭੀਰਤਾ ਦੇ ਨਾਲ ਸੋਚਣ ਦਾ। ਆਪਾਂ ਕਿੰਨਿਆਂ ਚਿਰਾਂ ਤੋਂ ਦੇਖ ਰਹੇ ਹਾਂ, ਕਦੀ ਕੋਈ ਸਰਕਾਰ ਬਦਲ ਜਾਂਦੀ ਹੈ, ਕਦੀ ਕੋਈ ਸਰਕਾਰ ਬਦਲ ਜਾਂਦੀ ਹੈ, ਕਦੀ ਕੋਈ ਸਰਕਾਰ ਆ ਜਾਂਦੀ ਹੈ, ਪਰ ਪੰਜਾਬ ਦੀਆਂ ਜਿਹੜੀਆਂ ਮੁਸ਼ਕਲਾਂ ਨੇ ਉਹ ਉੱਥੇ ਹੀ ਖੜੀਆਂ ਨੇ। ਪੰਜਾਬ ਦੀ ਜਿੱਥੋਂ ਬਰਬਾਦੀ ਸ਼ੁਰੂ ਹੋਈ ਹੈ, ਉੱਥੋਂ ਬਰਬਾਦੀ ਉਸੇ ਤਰ੍ਹਾਂ ਹੀ ਚੱਲਦੀ ਜਾ ਰਹੀ ਹੈ।
ਮੈਂ ਅੱਜ ਵੀ ਇਹ ਬੇਨੜਾ ਸੰਗਰੂਰ ਦੇ ਕੋਲ ਜਿਹੜਾ ਆਪਾਂ ਇੱਥੇ ਪਟੜੀ ਤੇ ਧੂਰੀ ਦੇ ਕੋਲ ਆਪਾਂ ਖੜੇ ਆ ਸਾਰੇ, ਮੈਂ ਇੱਥੋਂ ਬੇਨਤੀ ਕਰਨੀ ਚਾਹੁੰਦਾ ਸਮੂਹ ਪੰਜਾਬੀਆਂ ਨੂੰ, ਆਪਣੀ ਕੌਮ ਨੂੰ ਵੀ ਹੁਣ ਲੋੜ ਆ ਕਿੰਨਾ ਕੁ ਚਿਰ ਆਪਾਂ ਆ ਜਿਹੜੇ ਦਿੱਲੀ ਦੇ ਦਲਾਲ ਆਉਂਦੇ ਨੇ, ਕਦੀ ਕਿਸੇ ਤਰੀਕੇ ਦੇ ਨਾਲ ਕਿਸੇ ਬੰਨੇ ਸਾਨੂੰ ਵਿਚਾਰਾਂ 'ਚ ਭਰਮਾ ਕੇ, ਗੱਲਾਂ 'ਚ ਭਰਮਾ ਕੇ ਆਪਣੀਆਂ ਸਰਕਾਰਾਂ ਸਾਡੀ ਹਿੱਕ ਤੇ ਇੱਥੇ ਪੰਜਾਬ ਤੇ ਬਣਾ ਲੈਂਦੇ ਨੇ।
ਧੂਰੀ ਦੇ ਕੋਲ ਹੈ ਜੀ।
ਆਪਾਂ ਇਸ ਸੋਚ ਤੋਂ ਅਜੇ ਬੜੇ ਦੂਰ ਬੈਠੇ ਆ, ਪਰ ਦਿੱਲੀ ਬੈਠੇ ਹੋਏ ਲੋਕ ਜਿਹੜੇ ਆ ਉਹ ਕਿੰਨੇ ਸਾਲ ਪਹਿਲੋਂ ਪੰਜਾਬ ਦੇ ਲੋਕਾਂ ਦਾ ਜਿਹੜਾ ਸੁਭਾਅ ਏ, ਪੰਜਾਬ ਦੇ ਲੋਕਾਂ ਦੀ ਜਿਹੜੀ ਵਿਚਾਰਧਾਰਾ ਏ, ਉਹਨੂੰ ਸਮਝ ਕੇ ਤੇ ਆਪਣੀ ਕੰਪੇਨਿੰਗ ਸ਼ੁਰੂ ਕਰ ਦਿੰਦੇ ਨੇ। ਇਹੀ ਗੱਲਾਂ, ਆਹੀ ਜੋ ਕੁਝ ਅੱਜ ਪੰਜਾਬ ਦੇ ਵਿੱਚ ਹੋਇਆ ਤੇ ਹੋ ਰਿਹਾ ਏ, ਇਹੀਓ ਗੱਲਾਂ Bhagwant Maan ਆਪਣੀਆਂ ਸਟੇਜਾਂ ਤੇ ਕਰਦਾ ਹੁੰਦਾ ਸੀ, ਕੇਵਲ ਤੇ ਕੇਵਲ ਲੋਕਾਂ ਨੂੰ ਭਰਮਾਉਣ ਵਾਸਤੇ। ਉਹਦੇ ਪਿੱਛੇ ਤਾਕਤ ਖੜੀ ਸੀ ਦਿੱਲੀ ਦੀ, ਕੇਵਲ ਤੇ ਕੇਵਲ ਕਿਉਂਕਿ ਉਹਨਾਂ ਨੂੰ ਪਤਾ ਲੱਗ ਗਿਆ ਵੀ ਪੰਜਾਬ ਦੇ ਲੋਕਾਂ ਦਾ ਬਾਦਲਾਂ ਤੋਂ ਵੀ ਵਿਸ਼ਵਾਸ ਉੱਠ ਗਿਆ, ਕੈਪਟਨਾਂ ਤੋਂ ਵੀ ਵਿਸ਼ਵਾਸ ਉੱਠ ਗਿਆ, ਤੇ ਹੁਣ ਅੱਗੇ ਸਾਨੂੰ ਅਸੀਂ ਕੀ ਕਰਨਾ ਏ ਵੀ ਇਹ ਪੰਜਾਬ ਦੀ ਸੱਤਾ ਕਿਤੇ ਪੰਜਾਬੀਆਂ ਦੇ ਕੋਲ ਨਾ ਚਲੀ ਜਾਵੇ। ਤੇ ਉਹਨਾਂ ਨੇ ਆਪਣਾ ਉਹ ਸਾਰਾ ਪਿਛਲੇ 5, 7, 10 ਸਾਲ ਡਰਾਮਾ ਕਰਕੇ ਲੋਕਾਂ ਦੀਆਂ ਭਾਵਨਾਵਾਂ ਨੂੰ ਕੈਸ਼ ਕਰਕੇ ਸਰਕਾਰ ਬਣਾਈ। ਪਰ ਅੱਜ ਤੁਸੀਂ ਵੇਖੋ ਨਸ਼ਾ ਵੀ ਉਦਾਂ ਹੀ ਵਿਕ ਰਿਹਾ ਏ, ਸਿੱਖ ਕੌਮ ਦੇ ਨਾਲ, ਪੰਜਾਬ ਦੇ ਨਾਲ ਧੱਕਾ ਵੀ ਉਸੇ ਤਰ੍ਹਾਂ ਹੀ ਹੋ ਰਿਹਾ ਏ। 1947 ਤੋਂ ਬਾਅਦ ਜਿਵੇਂ ਪੰਜਾਬ ਦੀ ਪੁਲਿਸ ਹੋਂਦ 'ਚ ਆਈ ਤੇ ਉਦੋਂ ਤੋਂ ਲੈ ਕੇ ਸਿੱਖ ਕੌਮ ਦੇ ਨੌਜਵਾਨਾਂ ਦੇ ਕਤਲ ਕਰ ਰਹੀ ਹੈ, ਉਹ ਲੜੀ ਅੱਜ ਤੱਕ ਨਹੀਂ ਆਪਾਂ ਦੇਖ ਸਕਦੇ ਹਾਂ।
ਲਓ ਵੀ ਮਿੱਤਰੋ ਕਹਿ ਲਿਆ ਤੇ ਇੱਕ ਅੱਜ
ਕਦੀ ਕਿਸੇ ਨਾਂ ਕਿਸੇ ਨਾਂ ਤੇ
ਆਇਆ ਆਪਾਂ ਦਈਏ ਵਿਚਾਰ।
ਚੱਲ
ਸਾਡੇ
ਉੱਥੇ ਸਾਈਡ ਤੇ ਆ ਜਾ।
ਚੱਲ ਦੇ ਚਾਰ ਤੂੰ ਦੇ ਭਰਾ।
ਆਏ ਵਿਚਾਰ ਦੋ ਯਾਰ, ਬੋਲਣ ਦੋ।
ਇੱਕ ਯਾਰ ਅੱਜ ਸਭ ਤੋਂ ਵੱਡੀ ਗੱਲ, ਅੱਜ ਕੋਈ ਮੀਡੀਆ ਵਾਲਾ ਕੋਈ ਨਹੀਂ ਆਇਆ ਹਨਾ। ਕਿੰਨੇ ਨੂੰ ਅੱਜ ਫੋਨ ਵੀ ਬਥੇਰਿਆਂ ਨੂੰ ਕੀਤੇ, ਪਰ ਅੱਜ ਕੋਈ ਵੀ ਪੱਤਰਕਾਰ ਨਹੀਂ ਆਇਆ।
ਬਈ ਉਹਦੇ ਵਾਲਾ ਕੰਮ ਹੋ ਗਿਆ ਸੀਰੇ, ਸੰਗਰੂਰ ਵਾਲਾ ਕੰਮ ਹੋ ਗਿਆ ਤੇ ਦੋ ਦਿਨ ਪੱਤਰਕਾਰ ਆਏ ਕੋਈ।
ਇੱਕ ਅੱਧਾ ਆਇਆ ਵੀ ਹੋਊ ਪਰ ਜ਼ਰੂਰੀ ਨਹੀਂ, ਪਰ ਹਾਂ ਅੱਜ ਕੋਈ ਪੱਤਰਕਾਰ ਨਹੀਂ ਆਇਆ ਇੱਥੇ, ਠੀਕ ਹੈ। ਪਤਾ ਨਹੀਂ ਕੀ ਗੱਲ ਹੈ, ਸਰਕਾਰ ਦਾ ਐਡਾ ਦਾਬਾ ਯਾਰ, ਜਿਹੜੇ ਬੰਦੇ ਚਾਰ ਬੋਲਦੇ ਆ ਭਰਾਵੋ, ਅੱਜ ਬਹੁਤ ਘੱਟ, ਮੈਂ ਕਹਿੰਦਾ ਇੱਕ ਦੋ ਪੱਤਰਕਾਰ ਹੀ ਆਏ ਹੋਣਗੇ, ਪਰ ਕੋਈ ਆਏ ਨਹੀਂ। ਤੇ ਫਿਰ ਹੁਣ ਅਸੀਂ ਇੱਥੇ ਫੇਰ ਵਗ ਗਏ ਆ ਇੱਥੇ ਫਾਟਕ ਤੇ, ਠੀਕ ਆ।
ਤੇ ਸਵੇਰੇ ਪੁੱਛਿਆ
ਉਧਰੋਂ ਜਿਹੜੀਆਂ ਟ੍ਰੇਨਾਂ ਨੇ ਉਹ ਡਾਇਵਰਟ ਕਰਤੀਆਂ Bhagwant Maan ਨੇ, ਕਿਉਂਕਿ ਵੀ ਨੌਜਵਾਨਾਂ ਦਾ ਜਿਹੜਾ ਏਕਾ ਇਕੱਠ ਹੋ ਰਿਹਾ ਹੈ, ਰਾਹਾਂ 'ਚ ਬਹੁਤ ਨੌਜਵਾਨ ਰੋਕੇ ਨੇ ਸਾਡੇ। ਅਸੀਂ ਵੀ ਸਵੇਰੇ ਤੜਕੇ 5 ਵਜੇ ਨਿਕਲੇ, ਨਹੀਂ ਤਾਂ ਇਹਨਾਂ ਨੇ ਸਾਨੂੰ ਵੀ ਇੱਥੇ ਤੱਕ ਆਉਣ ਨਹੀਂ ਦੇਣਾ ਸੀ। ਅਸੀਂ ਤਾਂ ਸਵੇਰੇ ਸਵੇਰੇ ਆ ਗਏ।
ਕਰਾਵਾਂ ਸੰਗਰੂਰ ਤੋਂ।
ਤੇ ਆਹ ਆਪਣਾ ਭਰਾ ਹੈਗਾ ਸੰਗਰੂਰ ਤੋਂ ਹਨਾ, ਆਪਣੇ ਸਾਰੇ ਸਾਥੀ ਆਏ ਆ, ਮੇਰੇ ਮਾਮੇ ਦਾ ਮੁੰਡਾ ਆ ਗਿਆ। ਤੇ ਅੱਜ ਬਹੁਤ ਤੁਸੀਂ ਲਾ ਲਓ ਯਾਰ, ਬੇਅੰਤੇ ਬੁੱਚੜ ਦੀ ਜਮਾ ਹੱਦ ਹੀ ਕਰਤੀ ਗੱਲ ਦੀ ਯਾਰ।
ਲੈ ਬਹਿ ਕੇ ਗੱਲ ਬਹਿ ਕੇ ਗੱਲ ਕਰਦੇ ਆਪਾਂ।
ਬੈਠੇ ਆ ਆਹ ਟ੍ਰੇਨ ਦਾ ਲੱਗਦਾ ਨਹੀਂ ਲੰਘ ਜਾਵੇ।
ਇਹ ਤੇ ਨਾ ਬੈਠ, ਥੱਲੇ ਬਹਿ ਜਾ, ਇਹਦਾ ਪੈਂਟ ਖਰਾਬ ਕਰ ਦੂ, ਥੱਲੇ ਬਹਿ। ਉਰਾਂ ਨੂੰ ਹੋਇਆ ਹਾਲ ਮੇਰੇ ਗੋਡੇ ਤੇ ਬਹਿ ਯਾਰ ਗੱਡੀ।
ਬਸ ਦੱਸਣਾ ਫਿਰ ਹੋਰ ਗੱਲਬਾਤ ਲੋਕਾਂ ਨੂੰ ਵੀ ਕੀ ਕਹਿਣਾ ਚਾਹੁੰਦਾ।
ਤੂੰ ਮੂਹਰਲਾ ਕੈਮਰਾ ਕਰ ਲਾ।
ਮੂਹਰਲਾ ਕੈਮਰਾ ਹੀ ਹੈ, ਚਲਾ ਸੁਣਾ।
ਮੈਂ ਸੁਣਾਉਣਾ ਤੂੰ।
ਉਹ ਤੂੰ ਮੈਂ ਤੈਨੂੰ ਸੁਣਾ ਲੈ, ਮੈਂ ਚਲਾਈ ਨਾ।
ਸੁਣਾ ਸੁਣਾ।
ਮਾੜੀ ਗੱਲ ਤਾਂ ਸਿਰ ਤੋਂ ਕੋਈ।
ਉਹ ਗੱਲ ਤਾਂ ਤੈਨੂੰ ਐਂ ਕਹਿੰਦਾ ਵੀ ਅੱਜ ਐਡਾ ਧੱਕਾ ਆਪਣੇ ਤੇ, ਆਪਾਂ ਨੂੰ ਐ ਦੱਸ ਵੀ
ਬਈ ਧੱਕਾ, ਅਸੀਂ ਕਿਹੜਾ ਅੱਤਵਾਦੀ ਹੈਗੇ ਜਿਹੜਾ ਸਾਨੂੰ ਇੰਨਾ ਸੋਹਣੀ ਬਣਾਈ ਖੜੇ ਨੇ ਇਹ।
ਹਾਂ ਹਾਂ,
ਅਸੀਂ ਕਿਹੜਾ ਕੁਝ ਗਲਤ ਕਰਦੇ ਆ? ਅਸੀਂ ਤਾਂ ਪੀਸਫੁਲ ਆਪਦਾ ਪ੍ਰੋਟੈਸਟ ਕਰਨਾ ਸੀ। ਇਹਦਾ ਇੰਨਾ ਕੁ ਅਧਿਕਾਰ ਤਾਂ ਹੈਗਾ ਹਰੇਕ ਬੰਦੇ ਨੂੰ ਪ੍ਰੋਟੈਸਟ ਕਰ ਸਕਦਾ।
ਇਹ ਅੱਜ ਯਾਰ ਐਡਾ ਜ਼ੁਲਮ ਹਨਾ, ਪੱਤਰਕਾਰਾਂ ਨੂੰ ਵੀ ਸ਼ਾਇਦ ਮੈਨੂੰ ਲੱਗਦਾ ਰੋਕ ਰਾਕ ਲਿਆ ਹੋਵੇ ਇਹਨਾਂ ਨੇ, ਪਰ
ਬਈ ਜਿੱਥੇ ਅਸੀਂ ਆਪਦੀ ਪ੍ਰਾਪਰਟੀ 'ਚ ਬੈਠੇ ਸੀ, ਉੱਥੇ ਪੁਲਿਸ ਆਉਣ ਦਾ ਤਾਂ ਕੋਈ ਮਤਲਬ ਨਹੀਂ। ਅਸੀਂ ਕਿਹੜਾ ਕੋਈ ਧੱਕਾ ਕਰ ਰਹੇ ਸੀ?
ਹਾਂ ਉਹ ਅਸੀਂ ਜਦੋਂ ਖੇਤ, ਹਾਂ ਉੱਥੇ ਖੇਤ ਵੀ ਬਾਈ ਬੜਾ ਧੱਕਾ ਕੀਤਾ ਗਿਆ ਸਾਡੇ ਨਾਲ।
ਅਸੀਂ ਤਾਂ ਆਪਦੀ ਮੀਟਿੰਗ ਕਰ ਰਹੇ ਸੀਗੇ। ਸਾਨੂੰ ਅਰੈਸਟ ਕਰਨ ਵੀ ਆਏ।
ਹਾਂ ਹਾਂ ਹਾਂ, ਤੇ ਅਸੀਂ ਪਿੱਛੇ ਨਹੀਂ ਹਟਾਂਗੇ ਬਸ, ਜਿਹੜੀ ਗੱਲ ਹੈ।
ਮਰਾਂਗੇ ਜਾਂ ਲੜਾਂਗੇ।
ਹਾਂ, ਮਰਾਂਗੇ ਜਾਂ ਲੜਾਂਗੇ। ਭਗਵੰਤ ਬੇਅੰਤਿਆ, ਤੇਰਾ ਅੰਤ ਆਊਗਾ ਫਿਰ, ਇਹ ਗੱਲ ਦੇਖ ਲੈ, ਜੇ ਤੂੰ ਸਿੱਖ ਕੌਮ ਨਾਲ ਇੰਨਾ ਧੱਕਾ ਕਰਦਾ ਰਿਹਾ।
ਹਾਂ,
ਆਪਣਾ ਸਰਦਾਰ simranjit singh maan ਨੇ ਜਿਹੜੇ ਉਹ ਵੀ ਘਰੇ।
ਤੂੰ ਸਿਰਫ ਪੱਗ ਬੰਨੀ, ਤੂੰ ਪੱਗ 'ਚ ਸਿਰ ਡਾਏ ਨੇ।
ਹਾਂ ਹਾਂ, ਗਦਾਰ।
ਤੁਸੀਂ ਗਦਾਰ ਹੋ, ਤੁਸੀਂ ਪੱਗ ਬੰਨ ਕੇ ਦਿੱਲੀ ਦੇ ਪੈਰਾਂ 'ਚ ਡਿੱਗਦੇ ਹੋ।
ਹਾਂ, ਇਹਨਾਂ ਦਾ ਧੱਕਾ ਬੜਾ ਯਾਰ। ਮੈਂ ਕਹਿੰਦਾ ਵੀ ਪੱਤਰਕਾਰਾਂ ਨੂੰ ਵੀ ਬੇਨਤੀ ਹੈ ਵੀ ਵੱਧ ਤੋਂ ਵੱਧ ਇੱਥੇ ਪਹੁੰਚੋ ਤਾਂ ਕਿ ਯਾਰ ਹਨਾ ਸਾਡੇ ਤਾਂ ਚਲੋ ਜਿੰਨਾ ਕਿ ਤੁਸੀਂ ਸ਼ੇਅਰ ਕਰਦੇ ਲੋਕਾਂ ਤੱਕ ਓਡੀ ਗੱਲ ਨਹੀਂ ਜਾ ਰਹੀ, ਤੁਸੀਂ ਵੱਧ ਤੋਂ ਵੱਧ ਸ਼ੇਅਰ ਵੀ ਕਰੋ ਤਾਂ ਕਿ ਲੋਕਾਂ ਤੱਕ ਹਰੇਕ ਗੱਲ ਜਾ ਸਕੇ ਯਾਰ ਆਪਣੀ ਹਨਾ। ਪੱਤਰਕਾਰ ਨਹੀਂ ਭਰਾਵੋ ਆਪਣੇ ਕੋਲੇ ਹੈਗੇ, ਆਪਾਂ ਤਾਂ ਆਪ ਹੀ ਪੱਤਰਕਾਰ ਆ। ਸਾਰਿਆਂ ਨੂੰ ਬੇਨਤੀ ਆ ਵੀ ਇੱਥੇ ਵੱਧ ਤੋਂ ਵੱਧ ਨੌਜਵਾਨ ਪਹੁੰਚੋ, ਠੀਕ ਆ। ਹੁਣ ਇੱਧਰ ਨੂੰ ਤਿਆਰੀ ਹੈ ਸਾਡੀ, ਆਹ ਸਾਡਾ ਲਵਪ੍ਰੀਤ ਪ੍ਰਧਾਨ ਖੜਾ, ਬਾਕੀ ਸਾਡੀ ਸਾਰੀ ਟੀਮ ਖੜੀ ਆ ਇੱਧਰ, ਠੀਕ ਆ, ਪਾਰਟੀ ਖੜੀ ਆ। ਹਾਂ, ਹੁਣ ਘਰਾਂ ਚ ਨਾ।
ਹਾਂਜੀ ਦੋਸਤੋ, ਜਿਵੇਂ ਤੁਸੀਂ ਵੀਡੀਓ ਦੇਖੀ ਹੈ, ਭਾਨੇ ਸਿੱਧੂ ਦੇ ਹੱਕ ਦੇ ਵਿੱਚ ਜੋ ਐਮਪੀ simranjit singh maan ਨੇ ਧੂਰੀ ਵਿਖੇ ਆਪਣਾ ਪ੍ਰੋਗਰਾਮ ਰੱਖਿਆ ਸੀ ਟ੍ਰੇਨਾਂ ਰੋਕਣ ਦਾ, ਜੋ ਵੀ ਦੋਸਤੋ ਸਰਕਾਰ ਦੁਆਰਾ ਐਮਪੀ simranjit singh maan ਉੱਪਰ ਕਾਰਵਾਈ ਕਰਕੇ ਉਸ ਨੂੰ ਘਰ ਵਿੱਚ ਨਜ਼ਰਬੰਦ ਕੀਤਾ ਗਿਆ। ਤੁਸੀਂ ਦੋਸਤੋ ਇਸ ਪੂਰੇ ਮਾਮਲੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਹੇਠਾਂ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਨਾਲ ਹੀ ਦੋਸਤੋ, ਜੇ ਤੁਸੀਂ ਸਾਡੇ YouTube channel MAXTV ਨੂੰ ਹਲੇ ਵੀ ਸਬਸਕ੍ਰਾਈਬ ਨਹੀਂ ਕੀਤਾ ਤਾਂ ਹੇਠਾਂ ਤੇ ਰੈੱਡ ਸਬਸਕ੍ਰਾਈਬ ਬਟਨ ਤੇ ਕਲਿੱਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤਾਂ ਜਲਦੀ ਮਿਲਾਂਗੇ ਦੋਸਤੋ ਨੈਕਸਟ ਅਪਡੇਟ ਵੀਡੀਓ ਦੇ ਨਾਲ। ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।